ਜੀ ਆਪਣਾ ਪਹਿਲਾਂ ਇਹ ਦੱਸੋ।
ਗੋਲਾ ਜੀ ਮੇਰਾ।
ਪੂਰਾ ਨਾਮ?
ਹੁਸਨ ਲਾਲ।
ਕਿੰਨੇ ਚਿਰ ਤੋਂ ਕਰ ਰਹੇ ਹੋ ਕੰਮ ਤੁਸੀਂ?
ਹੋ ਗਿਆ ਜ਼ਿਆਦਾ ਐਕਸੀਡੈਂਟ ਹੋਇਆ ਪੰਜ ਕੁ ਸਾਲ ਹੋ ਗਏ।
ਕਿਸੇ ਨੇ ਆ ਕੇ ਰੋਕਿਆ ਤੁਹਾਨੂੰ, ਪੁਲਿਸ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਆ ਕੇ ਬੰਦ ਕਰੋ?
ਰੋਕਦੇ, ਸਾਰਾ ਕੁਝ ਰੋਕਦਾ ਜੀ।
ਫਿਰ ਸ਼ੁਰੂ ਕਰ ਲੈਂਦੇ ਆ।
ਆਹ ਫੇਰ ਵੀ
ਕੀ ਕਾਰਨ ਕੀ ਹੈ ਸਰ ਫਿਰ ਤੋਂ ਸ਼ੁਰੂ ਕਰਨ?
ਕਾਨ ਹੁਣ ਕੋਈ ਕੰਮ ਹੀ ਨਹੀਂ ਹੋ ਸਕਦਾ ਕੋਈ। ਹੋਰ ਦੱਸੋ, ਕੋਈ ਤੇ ਰੱਖ ਲਊ ਮੈਂ ਦਿਹਾੜੀ, ਤੂੰ ਹੀ ਰੱਖ ਲੂੰਗਾ ਆਪਣੇ ਘਰ।
ਕੀ ਨਾਮ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਕੀ ਕੰਮ ਕਰਦੇ ਹੋ?
ਮੇਰਾ ਭਾਜੀ ਫਾਈਨੈਂਸ ਦਾ ਕੰਮ ਹੈ, ਨਾਲ ਆਪਣਾ ਫਾਸਟ ਫੂਡ ਹੈ।
ਕਿੱਥੋਂ ਆਏ ਹੋ?
ਮੈਂ ਭਾਜੀ ਹੁਸਿਆਰਪੁਰ ਲੋਕਲ ਤੋਂ ਹੀ ਹਾਂ ਜੀ।
ਕੀ ਮਾਮਲਾ ਇਹ ਜਿਹੜਾ ਪੁਲਿਸ ਵਾਲੇ ਬਜਵਾੜੇ ਤੋਂ ਲਿਆਏ ਦੜੇ ਸੱਟੇ ਵਾਲਿਆਂ ਨੂੰ?
ਭਾਜੀ ਇੱਕ ਜਹਾਨ ਖੇਲਾ ਤੋਂ ਇਹ ਚੱਕਣ ਗਿਆ ਸੀ ਦੜੇ ਸੱਟੇ ਵਾਲੇ ਨੂੰ, ਉੱਥੋਂ ਇਹਨਾਂ ਦੇ ਮਹੀਨੇ ਚੱਲਦੇ ਕੀ ਚੱਲਦੇ ਆਪਾਂ ਨੂੰ ਨਹੀਂ ਪਤਾ।
ਜਹਾਨ ਖੇਲਾ ਤੋਂ, ਜਹਾਨ ਖੇਲਾ ਤੋਂ।
ਆਹ ਮੁੰਡਾ ਸਾਡੇ ਕੋਲ ਆ ਜੀ, ਇਹਦੇ ਫਾਦਰ ਸਾਹਿਬ ਉਹਨਾਂ ਦੀ ਲੱਤ ਦੇ ਉੱਤੇ ਸੱਟ ਲੱਗੀ ਆ। ਅੱਜੇ ਪਹਿਲੀ ਵਾਰੀ ਉਹ ਘਰ ਦੇ ਵਿੱਚੋਂ ਬਾਹਰ ਨਿਕਲੇ ਤਾਂ ਉਹਨਾਂ ਦੀ ਪਿੰਡ ਦੇ ਵਿੱਚ ਜਿਹੜੀ ਸੱਥ ਹੁੰਦੀ ਆ, ਇਹ ਉਹਦੇ ਵਿੱਚ ਬੈਠੇ ਆ ਤੇ ਉਹ ਤਾਸ਼ ਖੇਡਦੇ ਪਏ ਆ, ਉਹਨਾਂ ਦੇ ਕੋਲ ਬੈਠੇ ਆ। ਉਹ ਤਿੰਨ ਜਣੇ ਜਿਹੜੇ ਤਾਸ਼ ਖੇਡਦੇ ਉਹਨਾਂ ਨੂੰ ਚੱਕ ਲਿਆ, ਜਿਹੜੇ ਦੜੇ ਸੱਟੇ ਵਾਲੇ ਉਹਨਾਂ ਨੂੰ ਨਹੀਂ ਚੱਕ ਕੇ ਲੈ ਕੇ ਆਏ।
ਜਿਹੜੀ ਮੀਡੀਆ ਵੀ ਮੌਕੇ ਤੇ ਗਿਆ, ਉੱਥੇ ਜਿਹੜਾ ਦੜੇ ਸੱਟੇ ਦੀ ਕੁਰਸੀ ਤੇ ਬੈਠਾ ਪਰਚੀਆਂ ਲਾਦਾ ਸੀ ਰਜਿਸਟਰ ਦੇ ਉੱਤੇ, ਉਹ ਨਹੀਂ ਇੱਥੇ ਲਿਆਂਦਾ ਇਹਨਾਂ ਨੇ।
ਉਹ ਵੀ ਇਹਨਾਂ ਨੇ ਹੁਣ ਫੋਟੋ ਦਿਖਾਈ ਆ, ਕਹਿੰਦੇ ਜੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ, ਸਾਨੂੰ ਇਹਦਾ ਨਹੀਂ ਕਿਹਾ ਗਿਆ ਸੀ, ਸਾਨੂੰ ਤਾਂ ਜਿਹੜਾ ਉੱਥੇ ਮੂਹਰੇ ਮਿਲਿਆ ਸੀ ਚੱਕ ਲਿਆ। ਵੀ ਇੱਕ ਦੜੇ ਸੱਟੇ ਦੀ ਦੁਕਾਨ ਦੇ ਅੰਦਰ ਬੰਦਾ ਬੈਠਾ ਤੇ ਇੱਕ ਬਾਹਰ ਥੜੇ ਦੇ ਉੱਤੇ ਬੰਦੇ ਬੈਠੇ ਤਾਸ਼ ਖੇਡਦੇ, ਉਹਨਾਂ 'ਚ ਫਰਕ ਹੀ ਕੋਈ ਨਹੀਂ ਆ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਦੇ?
ਭਾਜੀ ਇਹ ਤਾਂ ਸ਼ਰੇਆਮ ਧੱਕਾ ਹੈ, ਜਿੱਥੋਂ ਪੈਸੇ ਆਈ ਜਾਂਦੇ ਆ, ਆਪਾਂ ਉਹਨਾਂ ਨੂੰ ਫੜਦੇ ਨਹੀਂ ਪਏ, ਜਿਹੜੇ ਨਾਰਮਲ ਬੰਦੇ ਉਹਨਾਂ ਨੂੰ ਚੱਕ ਕੇ ਅੰਦਰ ਸੁੱਟਦਾ। ਤਾਸ਼ ਖੇਡਣਾ ਕੋਈ ਜੁਰਮ ਹੈ ਜੀ? ਪਿੰਡ ਦੇ ਵਿੱਚ ਜਦੀ ਆਪਾਂ ਸੱਥ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਆ, ਜੁਰਮ ਆ? ਹਰ ਪਿੰਡ ਦੇ ਵਿੱਚ ਤਾਸ਼ ਚੱਲਦੀ ਆ।
ਉਹਨਾਂ ਵੱਲੋਂ ਕਿਹਾ ਗਿਆ ਇਹਨਾਂ ਦੀ ਜੇਬ 'ਚ ਪੈਸੇ ਵੀ ਸੀਗੇ।
ਭਾਜੀ ਮੈਂ ਬੈਠਾ, ਜਦੀ ਮੈਂ ਉੱਥੇ ਥੜੇ ਦੇ ਉੱਤੇ ਬੈਠਾ ਤੇ ਮੇਰੀ ਜੇਬ ਦੇ ਵਿੱਚ ਇਹਦੀ ਅੱਠ ਸਾਢੇ ਅੱਠ ਸੌ ਰੁਪਇਆ ਆਇਆ, ਉਹ ਤੇ ਜੂਏ ਦਾ ਥੋੜ੍ਹਾ ਹੋ ਗਿਆ। ਪਿੰਡ ਦੇ ਵਿੱਚ ਜੂਆ ਚੱਲੂਗਾ ਸ- ਸੱਥ ਦੇ ਵਿੱਚ ਬਹਿ ਕੇ ਜੀ?
ਸਰ, ਕੀ ਮਾਮਲਾ ਸੀਗਾ ਇਹ ਜਿਹੜਾ?
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਹਾਨ ਕਲਾ ਅੱਡੇ ਦੇ ਵਿੱਚ ਬੰਦੇ ਕਵੀ ਤਾਸ਼ ਵਗੈਰਾ ਜੂਆ ਵਗੈਰਾ ਖੇਡਦੇ ਆ, ਤੇ ਇਸ ਕਰਕੇ ਅਸੀਂ ਜਾ ਕੇ ਮੌਕੇ ਤੇ ਰੇਡ ਕਰਕੇ ਤਿੰਨ ਬੰਦੇ ਫੜ ਕੇ ਲਏ।
ਜਿਹੜਾ ਜੂਏ ਵਾਲੀ ਦੜੇ ਸੱਟੇ ਵਾਲੀ ਦੁਕਾਨ ਦੇ ਵਿੱਚ ਸੀਟ ਤੇ ਬੈਠਾ ਸੀ ਬਣਾਉਣ ਵਾਲਾ, ਉਹ ਨਹੀਂ ਲਿਆਂਦਾ, ਜਿਹੜੇ ਬਾਹਰ ਤਾਸ਼ ਖੇਡਦੇ ਸੀ, ਲੋਕਾਂ ਦਾ ਰੋਸ ਆ।
ਜਿਹੜੇ ਸਾਨੂੰ ਟ- ਜੂਆ ਖੇਡਦੇ ਦਿਖ ਰਹੇ ਅਸੀਂ ਲੈ ਆਂਦੇ।
ਨਹੀਂ, ਜਿਹੜਾ ਸੀਟ ਤੇ ਬੈਠਾ ਸੀ ਉਹ ਕਿਉਂ ਨਹੀਂ ਲਿਆਂਦਾ ਗਿਆ?
ਸਾਨੂੰ ਉਹਦੇ ਬਾਰੇ ਤਾਂ ਪਤਾ ਨਹੀਂ, ਦੇਖਿਆ ਹੀ ਨਹੀਂ ਸੀਗਾ।
ਇਹ ਤਾਂ ਤਾਸ਼ ਖੇਡਦੇ ਸੀ ਕਿ ਜੂਆ ਸੀ?
ਤਾਂ ਅਸੀਂ ਸਾਢੇ ਅੱਠ ਸੌ ਰੁਪਈਆ ਇਹਨਾਂ ਕੋਲ ਰਿਕਵਰੀ ਹੋਈ ਹੈ।
ਇਹ ਤਾਂ ਰਿਟਾਇਰਡ, ਪਿੰਡ ਵਾਲੇ ਦੱਸਦੇ ਪਏ ਰਿਟਾਇਰਡ ਬੰਦੇ ਹੈਗੇ ਆ ਜਿਹੜੇ
ਇਹ ਨਹੀਂ ਹੁਣ ਸਾਨੂੰ ਪਤਾ ਜੀ, ਉਹਨਾਂ ਦਾ ਕਿਹੜਾ ਮੂੰਹ ਤੇ ਲਿਖਿਆ ਰੱਖਿਆ ਹੈ।
ਜਿਹਨੇ ਉਹ ਪਰਚੀਆਂ ਦੜੇ ਸੱਟੇ ਦੀਆਂ ਲਗਾਈਆਂ, ਉਹ ਨਹੀਂ ਕੋਈ ਵੀ ਫੜਿਆ।
ਮੈਂ ਕਿਹਾ ਸਾਨੂੰ ਉਸ ਦੁਕਾਨ ਜਦ ਅਸੀਂ ਫੜ ਕੇ ਇਹਨਾਂ ਮੂਹਰੇ ਇਹ ਟੱਕਰੇ ਹੀ ਫੜ ਕੇ ਲੈ ਜਾਂਦੇ ਸੀ, ਉਹ ਦੁਕਾਨ ਦਾ ਸਾਨੂੰ ਪਤਾ ਹੀ ਨਹੀਂ।